ਆਪਾਂ ਹਾਈ ਕੋਰਟ ਅਪਰੋਚ ਕਰ ਰਹੇ ਕੀਤਾ ਜੀ ਕਿ ਉਹਦੇ ਵਿੱਚ ਆਪਾਂ ਇਹ ਮੰਗ ਰੱਖੀ ਹੈ ਕਿ ਇੱਕ ਤੇ ਸੂਬਾ ਸਰਕਾਰ, ਪੰਜਾਬ ਸਰਕਾਰ ਨੂੰ ਕਿਹਾ ਜਾਏ ਕਿ ਇਹ ਜਿਹੜਾ Food Safety and Standard Act ਹੈਗਾ ਦੋ ਹਜ਼ਾਰ ਛੇ ਦਾ, ਉਹਨੂੰ ਇਫੈਕਟਿਵਲੀ ਤੇ ਸਟ੍ਰਿਕਟਲੀ ਜਿਹੜਾ ਇੰਪਲੀਮੈਂਟ ਕੀਤਾ ਜਾਵੇ ਪੰਜਾਬ ਦੇ ਵਿੱਚ। ਤੇ ਦੂਸਰੀ ਸਾਡੀ ਜਿਹੜੀ ਇਹਦੇ ਵਿੱਚ ਇਹ ਮੰਗ ਹੈਗੀ ਹੈ ਕਿ ਜਿਹੜਾ ਐਕਸ਼ਨ ਜਿਹੜਾ ਹੈਗਾ ਪ੍ਰੋਪਰਲੀ, ਜਿਹੜਾ ਇੱਕ ਬਿਨਾਂ ਲਾਇਸੈਂਸ ਤੋਂ ਤੇ ਇੱਕ ਤੇ ਬਿਨਾਂ ਲਾਇਸੈਂਸ ਤੋਂ ਕੋਈ ਵੀ ਬੰਦਾ ਜਿਹੜਾ ਉਹਨੂੰ ਕਿਸ ਕੋਈ ਵੀ ਮੈਨੂਫੈਕਚਰ ਨਾ ਕੀਤਾ ਜਾਣ।
ਸਰ, ਤੁਸੀਂ ਹਾਈ ਕੋਰਟ 'ਚ ਪੀਆਈਐਲ ਫਾਈਲ ਕੀਤੀ ਹੈ, ਜਿਹੜਾ ਪੂਰਾ ਪਟਿਆਲਾ 'ਚ ਇੱਕ ਬੱਚੀ ਦੀ ਡੈਥ ਹੋ ਗਈ ਸੀ ਕੇਕ ਖਾਣ ਤੋਂ ਬਾਅਦ। ਕਿਸ ਆਧਾਰ ਤੇ ਤੁਸੀਂ ਪੀਆਈਐਲ ਫਾਈਲ ਕੀਤੀ ਹੈ ਤੇ ਤੁਹਾਡੀ ਹਾਈ ਕੋਰਟ ਤੋਂ ਮੰਗ ਕੀ ਹੈ?
ਸਾਡੀ ਦੇਖੋ ਜੀ, ਆਧਾਰ ਤੇ ਇਹਦੇ 'ਚ ਇਹ ਹੈਗਾ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਔਨਲਾਈਨ ਟਰੈਂਡ ਜ਼ਿਆਦਾ ਚੱਲ ਗਿਆ ਹੈ, ਅੱਜ ਕੱਲ੍ਹ ਸੁਸਾਇਟੀ ਦੇ ਵਿੱਚ ਜਿਹੜਾ ਔਨਲਾਈਨ ਫੂਡ ਲੋਕ ਜ਼ਿਆਦਾ ਮੰਗਵਾਉਂਦੇ ਨੇ ਘਰ, ਅਤੇ ਇਹਦੇ 'ਚ ਇੱਕ ਓਨਰੇਬਲ ਮਾਨਯੋਗ ਜਿਹੜੀ ਆਪਣਾ ਸੁਪਰੀਮ ਕੋਰਟ ਆਫ ਇੰਡੀਆ ਨੇ, ਉਹਨਾਂ ਨੇ ਦੋ ਡਿਸੀਜਨ ਇਹਦੇ 'ਚ ਆਲਰੇਡੀ ਦੇ ਚੁੱਕੇ ਨੇ, ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਅਤੇ ਇੱਕ ਦੋ ਹਜ਼ਾਰ ਸੋਲਾਂ ਦੇ ਵਿੱਚ। ਉਹਦੇ ਵਿੱਚ ਸਾਰੀਆਂ ਸੂਬਾ ਸਰਕਾਰਾਂ ਨੂੰ ਕਿਹਾ ਗਿਆ ਸੀਗਾ ਕਿ ਤੁਸੀਂ ਜਿਹੜਾ Food Safety and Standard Act ਹੈ ਦੋ ਹਜ਼ਾਰ ਛੇ ਦਾ, ਉਹਨੂੰ ਤੁਸੀਂ ਜਿਹੜਾ ਪ੍ਰੋਪਰਲੀ ਇੰਪਲੀਮੈਂਟ ਕਰੋਗੇ ਤਾਂ ਕਿ ਲੋਕਾਂ ਨੂੰ ਜਿਹੜਾ ਅਨਹਾਈਜੀਨਿਕ ਤੋਂ, ਜਿਸ ਤਰ੍ਹਾਂ ਇਹੋ ਜਿਹੇ ਇੰਸੀਡੈਂਟ ਨੇ, ਜਿਸ ਤਰ੍ਹਾਂ ਕਿ ਪਟਿਆਲਾ ਦੇ ਵਿੱਚ ਵਾਪਰਿਆ, ਇਹੋ ਜਿਹੇ ਇੰਸੀਡੈਂਟ ਨਾ ਵਾਪਰਨ। ਇਹਦੇ 'ਚ ਫਿਰ ਆਪਾਂ ਥੋੜ੍ਹੀ ਜਿਹੀ ਰਿਸਰਚ ਜਦੋਂ ਕੀਤੀ ਤਾਂ ਸਾਨੂੰ ਇਹ ਪਤਾ ਲੱਗਾ ਕਿ ਇੱਕ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਕ ਪਟਿਆਲਾ ਦੇ ਵਿੱਚ ਹੀ ਇੱਕ ਐਫ ਆਈ ਆਰ ਦਰਜ ਹੋਈ ਸੀਗੀ। ਕੋਈ ਫੈਕਟਰੀ ਆਊਟਲੈਟ ਸੀਗਾ, ਉਹਦੇ ਉਹਨੂੰ ਉਹਦੇ 'ਚ ਜਿਹੜਾ ਅਥਾਰਟੀਜ਼ ਨੇ ਉਹਨੂੰ ਸਾਢੇ ਚਾਰ ਲੱਖ ਰੁਪਏ ਜੁਰਮਾਨਾ ਉਹਦੇ 'ਚ ਪਾਇਆ ਸੀਗਾ, ਉਹ ਜਿਹੜਾ ਮਿਲਕ ਪ੍ਰੋਡਕਟਸ ਦੇ ਨਾਲ ਰਿਲੇਟਡ ਸੀਗਾ। ਅਤੇ ਆਪਾਂ ਐਸ ਐਸੇ ਆਧਾਰ ਐਸੇ ਆਧਾਰ ਨੂੰ ਲੈ ਕੇ ਆਪਾਂ ਹਾਈ ਕੋਰਟ ਅਪਰੋਚ ਕਰ ਰਹੇ ਕੀਤਾ ਜੀ ਕਿ ਉਹਦੇ ਵਿੱਚ ਆਪਾਂ ਇਹ ਮੰਗ ਰੱਖੀ ਹੈ ਕਿ ਇੱਕ ਤੇ ਸੂਬਾ ਸਰਕਾਰ, ਪੰਜਾਬ ਸਰਕਾਰ ਨੂੰ ਕਿਹਾ ਜਾਏ ਕਿ ਇਹ ਜਿਹੜਾ Food Safety and Standard Act ਹੈਗਾ ਦੋ ਹਜ਼ਾਰ ਛੇ ਦਾ, ਉਹਨੂੰ ਇਫੈਕਟਿਵਲੀ ਤੇ ਸਟ੍ਰਿਕਟਲੀ ਜਿਹੜਾ ਇੰਪਲੀਮੈਂਟ ਕੀਤਾ ਜਾਵੇ ਪੰਜਾਬ ਦੇ ਵਿੱਚ। ਅਤੇ ਦੂਸਰੀ ਸਾਡੀ ਜਿਹੜੀ ਇਹਦੇ ਵਿੱਚ ਇਹ ਮੰਗ ਹੈਗੀ ਹੈ ਕਿ ਜਿਹੜਾ ਐਕਸ਼ਨ ਜਿਹੜਾ ਹੈਗਾ ਪ੍ਰੋਪਰਲੀ, ਜਿਹੜਾ ਇੱਕ ਬਿਨਾਂ ਲਾਇਸੈਂਸ ਤੋਂ ਤੇ ਇੱਕ ਤੇ ਬਿਨਾਂ ਲਾਇਸੈਂਸ ਤੋਂ ਕੋਈ ਵੀ ਬੰਦਾ ਜਿਹੜਾ ਉਹਨੂੰ ਕਿਸ ਕੋਈ ਵੀ ਮੈਨੂਫੈਕਚਰ ਨਾ ਕੀਤਾ ਜਾਣ ਦਿੱਤਾ ਜਾਣ ਦੇਵੇ। ਕੋਈ ਵੀ ਫੂਡ ਪ੍ਰੋਡਕਟ ਹੈ, ਜਿਸ ਤਰ੍ਹਾਂ ਕੋਈ ਵੀ ਆਪਾਂ ਸੋਫਟ ਡਰਿੰਕ ਲੈਂਦੇ ਹਾਂ, ਕੇਕ ਲੈਂਦੇ ਹਾਂ, ਮਿਲਕ ਪ੍ਰੋਡਕਟ ਹੈ, ਬੇਕਰੀ ਪ੍ਰੋਡਕਟ ਹੈ, ਉਹ ਜਿਹੜਾ ਬਿਨਾਂ ਲਾਇਸੈਂਸ ਤੋਂ ਕਿਸੇ ਨੂੰ ਵੀ ਅਲਾਓ ਨਾ ਕੀਤਾ ਜਾਏ ਅੱਜ ਤੋਂ ਬਾਅਦ ਕਿ ਪੰਜਾਬ ਦੇ ਵਿੱਚ ਉਹ ਜਿਹੜਾ ਕੋਈ ਮੈਨੂਫੈਕਚਰ ਕਰੇ ਜਾਂ ਸੇਲ ਕਰੇ। ਇੱਕ ਸਾਡੇ ਇਹਦੇ ਵਿੱਚ ਐਕਟ ਦੇ ਵਿੱਚ ਇੱਕ ਹੋਰ ਬਹੁਤ ਅੱਛੀ ਪ੍ਰੋਵੀਜ਼ਨ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਇੰਪਲੋਇਰ ਜਿਹੜਾ ਹੈਗਾ, ਕੋਈ ਵੀ ਇੰਪਲੋਈ ਨੂੰ ਉਹ ਜਿਹੜਾ ਇੰਪਲੋਏ ਨਹੀਂ ਕਰੇਗਾ ਜੇ ਉਹ ਕੋਈ ਉਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਫੈਕਸ਼ੀਅਸ ਡਿਸੀਜ਼ ਹੈਗੀ ਹੈ। ਜੇ ਇਨਫੈਕਸ਼ ਇਨਫੈਕਸ਼ੀਅਸ ਡਿਸੀਜ਼ ਹੈਗੀ ਹੈ, ਜੇ ਆਪਾਂ ਉਹ ਇੰਪਲੋਈ ਜਿਹੜਾ ਉਹ ਚੀਜ਼ ਨੂੰ ਬਣਾਉਂਦਾ ਜਾਂ ਜਿਸ ਤਰ੍ਹਾਂ ਕੇਕ ਹੈ ਜਾਂ ਕੋਈ ਵੀ ਪ੍ਰੋਡਕਟ ਹੈ ਉਹਨੂੰ ਬਣਾਉਂਦਾ, ਤਾਂ ਉਹਦੇ ਤੋਂ ਵੀ ਜਿਹੜੀ ਆ ਉਹਦੀ ਕੋਈ ਜੋ ਬਿਮਾਰੀ ਆ ਉਹ ਜਿਹੜੀ ਆ ਅੱਗੇ ਲੋਕਾਂ ਤੱਕ ਪਹੁੰਚ ਸਕਦੀ ਹੈ। ਅਤੇ ਇਸ ਕਰਕੇ ਸਾਡੇ ਸਿਰਫ ਸਾਡੀਆਂ ਤਿੰਨ ਦੋ ਤਿੰਨ ਹੀ ਮੰਗਾਂ ਹੈਗੀਆਂ ਨੇ ਇਹਦੇ 'ਚ। ਇੱਕ ਤਾਂ ਐਕਟ ਨੂੰ ਇੰਪਲੀਮੈਂਟ ਕੀਤਾ ਜਾਏ, ਦੂਸਰਾ ਜਿਹੜਾ ਹੈਗਾ ਕਿ ਇਹ ਜਿਹੜਾ ਕਿਸੇ ਨੂੰ ਲਾਇਸੈਂਸ ਤੋਂ ਬਿਨਾਂ ਅਤੇ ਅਨਹਾਈਜੀਨਿਕ, ਸਬ ਸਟੈਂਡਰਡ, ਮਿਸਬ੍ਰਾਂਡਡ, ਅਡਲਟਰੇਟਡ ਅਤੇ ਮੇਨਲੀ ਐਕਸਪਾਇਰਡ ਜਿਹੜੇ ਪ੍ਰੋਡਕਟਸ ਨੇ, ਮੇਨਲੀ ਫੂਡ ਪ੍ਰੋਡਕਟਸ, ਉਹ ਜਿਹੜੇ ਆ ਕਿਸੇ ਨੂੰ ਅਲਾਓ ਨਾ ਕੀਤਾ ਜਾਏ। ਜੇ ਕੋਈ ਇਹਨੂੰ ਸੇਲ ਕਰਦਾ ਤਾਂ ਸਖਤ ਤੋਂ ਸਖਤ ਜਿਹੜੀ ਐਕਟ ਦੇ ਮੁਤਾਬਕ ਉਹਦੀ ਜਿਹੜੀ ਪੀਨਲ ਪ੍ਰੋਵੀਜ਼ਨਸ ਨੇ, ਉਹਨੂੰ ਜਿਹੜਾ ਸਖਤ ਤੋਂ ਸਖਤ ਉਹਦੇ ਅਗੇਂਸਟ ਜਿਹੜਾ ਐਕਸ਼ਨ ਲਿੱਤਾ ਜਾਣਾ ਚਾਹੀਦਾ।
ਕਿਉਂਕਿ ਅਸੀਂ ਇਹ ਦੇਖਦੇ ਹਾਂ ਕਿ ਲੋਕੀ ਅੱਜ ਕੱਲ੍ਹ ਮੇਨਲੀ ਔਨਲਾਈਨ ਖਾਣਾ ਮੰਗਵਾ ਲੈਂਦੇ, ਜ਼ੋਮੈਟੋ, ਸਵਿਗੀ, ਇਹਨਾਂ ਤੋਂ ਮੰਗਵਾ ਲੈਂਦੇ ਨੇ, ਅਤੇ ਉਹਦੇ 'ਚ ਕਿਵੇਂ ਇਨਸ਼ੋਰ ਹੋਏਗਾ ਕਿ ਜਿਹੜਾ ਖਾਣਾ ਆ ਰਿਹਾ ਉਹ ਕਿੰਨਾ ਕੁ ਠੀਕ ਹੈ, ਕਿੰਨਾ ਕੁ ਸਿਹਤ ਵਾਸਤੇ ਠੀਕ ਹੈਗਾ,
ਹਾਂਜੀ ਹਾਂਜੀ ਉਹਦੇ 'ਚ ਦੇਖੋ ਜੀ, ਹਾਂਜੀ, ਉਹ ਦੇਖੋ ਜੀ, ਉਹ ਸਰਕਾਰ ਦਾ ਕੰਮ ਹੈ ਇਨਸ਼ੋਰ ਕਰਨਾ ਕਿ ਜੇ ਅੱਜ ਕੱਲ੍ਹ ਔਨਲਾਈਨ ਦਾ ਟਰੈਂਡ ਹੈ ਚੱਲ ਰਿਹਾ ਅਤੇ ਸਰਕਾਰ ਦਾ, ਸਰਕਾਰੀ ਜਿਹੜੇ ਮਹਿਕਮੇ ਨੇ, food authorities, food safety officer ਹੈ, ਉਹਦੀ ਜਿਹੜੀ ਇਹ ਸਾਰੀ ਜ਼ਿੰਮੇਵਾਰੀ ਹੈ, ਉਹ ਇਨਸ਼ੋਰ ਕਰੇ। ਇੱਕ ਤਾਂ ਲਾਇਸੈਂਸ ਤੋਂ ਬਿਨਾਂ ਕੋਈ ਜਿਹੜਾ ਆਪਣੇ ਆਪ ਨੂੰ ਰਜਿਸਟਰ ਨਾ ਕਰਾਏ। ਜਿਸ ਤਰ੍ਹਾਂ ਪਟਿਆਲੇ ਦਾ ਕੇਸ ਸੀਗਾ, ਮੈਂ ਅਖਬਾਰ ਦੇ ਵਿੱਚ ਪੜ੍ਹ ਰਿਹਾ ਸੀਗਾ ਕਿ ਇਹ ਜਿਹੜਾ ਜਿਹੜੀ ਬੇਕਰੀ ਜਿਹੜੀ ਉਹਦੇ 'ਚ ਕਹੀ ਗਈ ਹੈ, ਉਹਦੇ ਕੋਲ ਈਵਨ ਲਾਇਸੈਂਸ ਵੀ ਨਹੀਂ ਸੀ ਹੈਗਾ ਬੇਕਰੀ ਚਲਾਉਣ ਦਾ। ਅਤੇ ਇਸ ਕਰਕੇ ਉਹ ਹੁਣ ਇੱਕ ਹੋਰ ਮੈਂ ਉਹਦੇ 'ਚ ਖਬਰ ਪੜ੍ਹੀ ਕਿ ਉਹਨੇ ਕੋਈ ਦੂਸਰੀ ਐਪ 'ਤੇ ਵੀ ਜਿਹੜਾ ਹੈਗਾ ਉਹਨੇ ਆਪਣਾ ਆਪ ਨੂੰ ਰਜਿਸਟਰ ਕੀਤਾ ਕੋਈ ਹੋਰ ਨਾਮ ਤੋਂ। ਅਤੇ ਆਪਾਂ ਇਹ ਜਿਹੜਾ ਸਰਕਾਰ, ਇਹ ਸਰਕਾਰ ਦਾ ਕੰਮ ਹੈ ਸਾਰਿਆਂ ਚੀਜ਼ਾਂ ਨੂੰ ਕੰਟਰੋਲ ਕਰਨਾ, ਸਾਰੇ ਚੀਜ਼ਾਂ ਨੂੰ ਦੇਖਣਾ ਕਿ ਲਾਇਸੈਂਸ ਕਿਹਦੇ ਕੋਲ ਹੈਗਾ, ਕਿਹਦੇ ਕੋਲ ਨਹੀਂ ਹੈਗਾ।
ਤੇ ਕਦੋਂ ਤੱਕ ਇਸ ਪੀ I L 'ਤੇ ਸੁਣਵਾਈ ਹੋ ਸਕਦੀ ਹੈ?
ਇਹ ਪੀ I L 'ਤੇ ਦੇਖੋ ਜੀ, ਆਪਾਂ ਫਾਈਲ ਤੇ ਕਰ ਦਿੱਤੀ ਹੈ। ਜਿਸ ਤਰ੍ਹਾਂ ਮਾਨਯੋਗ ਅਦਾਲਤ ਸਾਨੂੰ ਸਮਾਂ ਦੇਵੇਗੀ, ਡੇਟ ਦੇਵੇਗੀ, ਹੋ ਸਕਦਾ ਹੋਪਫੁਲੀ ਮੰਗਲਵਾਰ ਜਾਂ ਬੁੱਧਵਾਰ ਤੱਕ ਇਹਦੀ ਸੁਣਵਾਈ ਜਿਹੜੀ ਹੈ ਅਦਾਲਤ ਦੇ ਵਿੱਚ ਹੋਏਗੀ।